ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਕਹੋ ਨਾਨਕ ਹਰ ਭਜ ਮਨਾ ਜੈ ਬਿਦ ਜਲ ਕੋ ਮੀਨ ਵਿਖੇ ਅਨ ਸੋ ਕਾਹੇ ਰਚਿਓ ਨਿਮਖ ਨ ਹੋਏ ਉਦਾਸ ਕਹੋ ਨਾਨਕ ਭਜ ਹਰ ਮਨ ਪਰ ਨ ਜਮ ਕੀ ਫਾਸ ਤਰਨਾ ਪੋ ਓ ਹੀ ਗਇਓ ਲਿਓ ਜਗਤਨ ਜੀਤ ਕਹੋ ਨਾਨਕ ਭਜ ਹਰ ਮਨ ਆਦ ਜਾਤ ਹੈ ਬੀਤ ਦਰਦ ਪਿਓ ਸੂਜੇ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ ਤਨਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਪਤ ਤਉ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਤ ਕਹ ਨਾਨਕ ਤਹ ਜਾਨੀਐ ਸਦਾ ਬਸਤ ਤੁਮ ਸਾਥ ਤਨ ਤਨ ਜਹ ਤੋ ਕੋ ਦਿਓ ਤਾਂ ਸੋ ਨਹਿ ਹੋ ਨਕੀਨਾ ਕਹੋ ਨਾਨਕ ਨਰਬਾਬ ਦੇ ਅਬ ਕਿਉ ਢੋਰਤ ਦੀਨਾ ਤਨ ਤਨ ਸੰਪੇ ਸੁਖ ਦਿਓ ਅਰਜਨੀ ਕੇ ਤਾਮ ਕਹੋ ਨਾਨਕ ਸੁਨਏ ਮਨਾ ਸਿਮਰਤ ਕਹੇ ਨਾਮ ਸਭ ਸੁਖ ਦਾਤਾ RAM ਹੈ ਦੂਸਰ ਨਾ ਹਿਨ ਕੋਏ ਕਹੋ ਨਾਨਕ ਸੁਨਏ ਮਨਾ ਤਹ ਸਿਮਰਤ ਗਤ ਹੋਏ ਜਹ ਸਿਮਰਤ ਗਤ ਪਾਈਐ ਤਹ ਪਜ ਰੇ ਤੇਰੀ ਤ ਕਹ ਨਾਨਕ ਸੁਨ ਰੇ ਮਨਾ ਆਦ ਕਟਤ ਹੈ ਨੀਤ ਪੰਜ ਤਤ ਕੋ ਤਨ ਰਚਿਓ ਜਨੋ ਚਤਰ ਸੁਜਾਨਹ ਜਹਤੇ ਉਪਜਿਓ ਨਾਨਕਾ ਲੀਨ ਤਹੇ ਮੈ ਮਾਨ ਘਟ ਘਟ ਮੇ ਹਰਿ ਜੂ ਬਸੇ ਸੰਤਨ ਕਹੇ ਉਪਕਾਰ ਕਹੋ ਨਾਨਕ ਤਹ ਭਜ ਮਨ ਆ ਪਹੋਂ ਦੇ ਉਤਰਹਿ ਪਾਰ ਸੁਖ ਦੁਖ ਜੈ ਪਰ ਸੇ ਨਹੀਂ ਲੋਭ ਮੋਹ ਅਭਮਾਨ ਕਹ ਨਾਨਕ ਸੁਨ ਦੇ ਮਨ ਸੋ ਮੂਰਤ ਭਗਵਾਨ ਉਸਤਤ ਨਿੰਦਿਆ ਨਾਹੇ ਜਿਹੇ ਕੰਚਨ ਲੋ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਹੇ ਤੈ ਜਾਨ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾ ਹੈ ਤੈ ਜਾਨ ਪੈ ਕਾਹੂ ਕੋ ਦੇਤ ਰਹੇ ਨਹਿ ਪੈ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾ ਹੈ ਵਿਖਾਨ ਜਹਿ ਵਿਖਿਆ ਸਗਲੀ ਤਜੀ ਲਿਓ ਵੇਖ ਬੈਰਾਗ ਕਹੋ ਨਾਨਕ ਸੁਨ ਰੇ ਮਨਾ ਤਹ ਨਰ ਮਾਥੇ ਭਾਗ ਜਹਿ ਮਾਇਆ ਮਮਤਾ ਤਜਿ ਸਬ ਤੇ ਭਇਓ ਦਾਸ ਕਹੋ ਨਾਨਕ ਸੁਨ ਰੇ ਮਨਾ ਤਹਿ ਕਟ ਬ੍ਰਹਮ ਨਿਵਾਸ ਜਹ ਪ੍ਰਾਣੀ ਹੋ ਮੈਂ ਤਜੀ ਕਰਤਾ RAM ਪਛਾਨ ਕਹੋ ਨਾਨਕ ਵੋ ਮੁਕਤ ਨਰ ਏ ਮਨ ਸਾਚੀ ਮਾਨ ਹਰ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ نس ਦਿਨ ਜੋ ਨਾਨਕ ਭਜੈ ਸਫਲ ਹੋਏ ਤਿਨ ਕਾਮ ਜਹਿ ਬਾਗਨ ਗੋਬਿੰਦ ਭਜਿਓ ਕਰਨ ਸੁਨੋ ਹਰ ਨਾਮ ਕਹੋ ਨਾਨਕ ਸੁਨਰੇ ਮਨਾ ਪਰੈ ਨ ਜਮਕੇ ਧਾਮ ਜੋ ਪ੍ਰਾਨੀ ਮਮਤਾ ਤਜੇ ਲੋਭ ਮੋਹ ਅਹੰਕਾਰ ਕਹੋ ਨਾਨਕ ਆਪਣਾ ਤਰੇ ਔਰਨ ਲੇਤ ਉਧਾਰ ਜੋ ਸੁਪਨਾ ਅਰਪੇਖਨਾ ਐਸੇ ਜਗ ਕੋ ਜਾਣ ਇਨ ਮੈਂ ਕੁਛ ਸਾਚੋ ਨਹੀਂ ਨਾਨਕ ਬਿਨ ਭਗਵਾਨ ਇਸ ਦਿਨ ਮਾਇਆ ਕਰਨੇ ਪ੍ਰਾਨੀ ਡੋਲਤਨੀਤ ਕੋ ਨੰਮੇ ਨਾਨਕ ਕੋ ਨਾਰਾਇਣ ਜੈ ਜੀਤ ਜੈਸੇ ਜਲ ਮੇ ਬੁਧ ਬਦਾ ਉਪਜ ਬਿਨ ਸੈਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ प्राणी कछु न चेतेई मद माया के अंत कहो नानक बिन हर भजन परत तहै जम बंद जो सुख को चाहे सदा शरण राम की लेहे ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨਕ ਦੇ ਹੈ ਮਾਇਆ ਕਾਰਨ ਤਾਵਹੀ ਮੂਰਖ ਲੋਕ ਅਜਾਨ ਕਹੋ ਨਾਨਕ ਦਿਨ ਹਰ ਭਜਨ ਬਿਰਤਾ ਜਨਮ ਸੇਰਾਨ ਜੋ ਪ੍ਰਾਨੀ ਇਸ ਦਿਨ ਭਜੇ ਰੂਪ ਰਾਮ ਤਹ ਜਾਨ ਹਰ ਜਨ ਹਰ ਅੰਦਰ ਨਹੀਂ ਨਾਨਕ ਸਾਚੀ ਮਾਨ ਮਨ ਮਾਇਆ ਮੈਂ ਫੰਦ ਰਹਿਓ ਬਿਸਰਿਓ ਗੋਬਿੰਦ ਨਾਮ ਕਹੋ ਨਾਨਕ ਬਿਨ ਹਰ ਭਜਨ ਜੀਵਨ ਕੋ ਨੈ ਕਾਮ ਪ੍ਰਾਨੀ ਰਾਮ ਨ ਚੇਤੇਈ ਮਦ ਮਾਇਆ ਕੇ ਅੰਦ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ ਸੋ ਕਮੇ ਬਹੁ ਸੰਗੀ ਪਏ ਦੁੱਖ ਮੇ ਸੰਗ ਨ ਕੋਏ ਕਹੋ ਨਾਨਕ ਹਰ ਪਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰ ਮਤ ਫਿਰਿਓ ਮਿਟਿਓ ਨ ਝਮਕੋ ਤਰਾਸ ਕਹੋ ਨਾਨਕ ਹਰ ਪਜ ਮਨਾ ਨਿਰਭੈ ਪਾਵਹਿ ਬਾਸ ਜਤਨ ਬਹੁਤ ਮੈਂ ਕਰ ਰਹੇ ਓ ਮਿਟਿਓ ਨਾ ਮਨ ਕੋ ਮਾਨ ਦੁਰਮਤ ਸੋ ਨਾਨਕ ਫਦਿਓ ਰਾਖ ਲਿਓ ਭਗਵਾਨ ਬਾਲ ਜਵਾਨੀ ਅਰ ਬਿਰ ਦਫਨ ਤਿੰਨ ਅਵਸਥਾ ਜਾਨ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਕਰਨੋ ਹੂਤ ਸੁਨਾ ਕੀਓ ਪਰਿਓ ਲੋਭ ਕੇ ਫੰਦ ਨਾਨਕ ਸਮ ਹੋ ਰਗਇਓ ਅਬ ਕਿਉਂ ਰੋਬਤ ਅੰਦ ਮਨ ਮਾਇਆ ਮੇਰਮ ਰਹਿਓ ਨਿਕਸਤ ਨਾਹੇ ਨਮੀਤ ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹੇ ਨਪੀਤ ਨਰ ਚਾਹਤ ਕੁਛ ਔਰ ਔਰ ਕੀ ਔਰੇ ਪਈ ਜਤ ਵਧ ਰਹੇ ਓ ਠਗ ਓ ਰ ਨਾਨਕ ਫਾਸੀ ਗਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕੀਓ ਨ ਕੋਏ ਕਹੋ ਨਾਨਕ ਸੁਨ ਰੇ ਮਨਾ ਹਰ ਪਾਵੇ ਸੋ ਹੋਏ ਜਗਤ ਵਿਖਾਰੀ ਫਿਰਤ ਹੈ ਸਬ ਕੋ ਦਾਤਾਰਾਮ ਕਹੋ ਨਾਨਕ ਮਨ ਸਿਮਰ ਹੈ ਪੂਰਨ ਹੋ ਵਹਿ ਕਾਮ ਝੂਠੇ ਮਾਨ ਕਹਾ ਕਰੇ ਜਗ ਸੁਪਨੇ ਜੋ ਜਾਨ ਇਨ ਮੇ ਕੁਛ ਤੇਰੋ ਨਹੀਂ ਨਾਨਕ ਕਹਿਓ ਵਿਖਾਨ ਗਰਬ ਕਰਤ ਹੈ ਦੇਹ ਕੋ ਬਿਨ ਸੱਚ ਨਮੇਤ ਜਹ ਪ੍ਰਾਣੀ ਹਰ ਜਸ ਕਹਿਓ ਨਾਨਕ ਤਹ ਜਗ ਜੀਤ ਜਹ ਘਟਿ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਇਕ ਭਗਤ ਭਗਵਾਨ ਜੈ ਪ੍ਰਾਨੀ ਕੈ ਨਾਹੇ ਮਨ ਜੈ ਸੇ ਸੂਕਰ ਸਵਾਨ ਨਾਨਕ ਮਨੋ ਤਾਹੇ ਤਨ ਸੁਆਮੀ ਕੋ ਗਹਿ ਜੋ ਸਦਾ ਸਵਾਨ ਤਜਤ ਨਹੀਂ ਰਿਤ ਨਾਨਕ ਏ ਬਿਦ ਹਰ ਭਜਿਓ ਇਕ ਮਨ ਹੋਏ ਇਕ ਚਿਤ ਤਬਰਤ ਅਰਦਾਨ ਕਰ ਮਨ ਮੈਂ ਧਰੇ ਗੁਮਾਨ ਨਾਨਕ ਨਹਿ ਫਲ ਜਾਤ ਤਹ ਜੋ ਕੁੰਚਰ ਇਸ ਨਾਨਾ ਸਿਰ ਕੰਪਿਓ ਬਗ ਡਗ ਮਗੇ ਨੈਨ ਜੋਤ ਤੇਹੀਨ ਕਹੋ ਨਾਨਕ ਏ ਬਿਦ ਭਈ ਤਉ ਨਹਰ ਰਸਲੀਨਾ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ ਹੈ ਨਾਨਕ ਸਿਰ ਹਰ ਭਗਤ ਹੈ ਤਹਿ ਰਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਣ ਲਹਿਰੇ ਮੀਤ ਕਹੋ ਨਾਨਕ ਤੇਰਾ ਨਾ ਰਹੇ ਜਿਉ ਬਾਲੂ ਕੀ ਪੀਤ RAM ਗयो ਰਾਵਣ ਗयो ਜਾ ਕੋ ਬਹ ਪਰਵਾਰ ਕਹੋ ਨਾਨਕ ਤੇਰ ਕਛ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾਂ ਕੀ ਕੀ ਜੀਏ ਜੋ ਅਣਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ ਦੋਹਰਾ ਬਲ ਛੁੱਟ ਕਿਉ ਬੰਧਨ ਪਰੇ ਕਛੂ ਨਾ ਹੋਦ ਉਪਾਏ ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਹੋ ਸਹਾਈ ਬਲ ਹੋਆ ਬੰਧਨ ਛੁਟੇ ਸਭ ਕਛ ਹੋਤ ਉਪਾਏ ਨਾਨਕ ਸਭ ਕਛ ਤੁਮਰੇ ਹਾਥ ਮੈਂ ਤੁਮਹੀ ਹੋਤ ਸਹਾਰੇ ਸੰਗ ਸਖਾ ਸਭ ਤਜ ਗਏ ਕਉ ਨਿਬਹਿਓ ਸਾਥ ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਗੁਨਾਥ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ ਰਾਮ ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ ਜਹ ਸਿਮਰੇ ਸੰਕਟ ਮਿਟੈ ਦਰਸ ਤਿਆਰ ਹੋਏ RAM ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ ਜਹ ਸਿਮਰਤ ਸੰਕਟ ਮਿਟੈ ਦਰਸ ਤਿਹਾਰ ਹੋਏ